ਨਸ਼ਿਆਂ ਦੇ ਖਿਲਾਫ ਚਲਾਈ ਗਈ ਬਠਿੰਡਾ ਪੁਲਿਸ ਦੀ ਮਹਿੰਮ ਲਗਾਤਾਰ ਜਾਰੀ ਹੈ ਅਤੇ ਹੁਣ ਜਿੱਥੇ ਨਸ਼ਿਆਂ ਦੀ ਰੋਕਥਾਮ ਲਈ ਕਾਸੋ ਆਪਰੇਸ਼ਨ ਚਲਾਏ ਜਾ ਰਹੇ ਨੇ ਉਸੇ ਹੀ ਹੁਣ ਮੈਡੀਕਲ ਸਟੋਰਾਂ ਤੇ ਵੀ ਪੁਲਿਸ ਦੇ ਵੱਲੋਂ ਦਬਿਚ ਦੇਣੀ ਸ਼ੁਰੂ ਕਰ ਦਿੱਤੀ ਹੈ ਜੀ ਥਾਣਾ ਕਨਾਲ ਕਲੋਨੀ ਦੇ ਦੀਨਪੰਦੇ ਚੌਕੀ ਵਰਦਮਾਨ ਦੇ ਏਰੀਏ ਨਰਵਾਣਾ ਰੋਡ ਅਮਰਪੁਰਾ ਬਸਤੀ ਦੇ ਵਿੱਚ ਪੁਲਿਸ ਦੇ ਵੱਲੋਂ ਵੱਖ-ਵੱਖ ਮੈਡੀਕਲ ਸਟੋਰਾਂ ਦੇ ਉੱਪਰ ਛਾਪੇਮਾਰੀ ਕੀਤੀ ਗਈ ਜਿਸ ਦੇ ਵਿੱਚ ਡਰੱਗ ਇਨਸਪੈਕਟਰ ਅਤੇ ਪੁਲਿਸ ਪਾਰਟੀ ਦੀ ਮਦਦ ਦੇ ਨਾਲ ਮੈਡੀਕਲ ਸਟੋਰਾਂ ਨੂੰ ਖੰਗਾਲਿਆ ਗਿਆ ਤੇ ਮੈਡੀਕਲ ਸਟੋਰਾਂ ਦੇ ਵਿੱਚ ਅੰਦਰ ਪਏ ਸਟਾਕ ਦੀ ਜਾਂਚ ਪੜਤਾਲ ਕੀਤੀ ਗਈ ਹਾਲਾਂਕਿ ਇਸ ਬਾਰੇ ਜਾਣਕਾਰੀ ਦਿੰਦੇ ਹੋਏ ਅਧਿਕਾਰੀਆਂ ਨੇ ਦੱਸਿਆ ਕਿ ਫਿਲਹਾਲ ਇਨ੍ਹਾਂ ਮੈਡੀਕਲ ਸਟੋਰਾਂ ਤੋਂ ਕਿਸੇ ਤਰ੍ਹਾਂ ਦੀ ਵੀ ਕੋਈ ਇਤਰਾਜਯੋਗ ਦਵਾਈ ਬਰਾਮਦ ਨਹੀਂ ਹੋਈ ਹੈ ਪਰ ਨਸ਼ਿਆਂ ਖਿਲਾਫ ਚਲਾਈ ਗਈ ਮੁਹਿੰਮ ਦੇ ਤਹਿਤ ਲਗਾਤਾਰ ਮੈਡੀਕਲ ਸਟੋਰਾਂ ਦੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ ਅਤੇ ਜੇਕਰ ਨਸ਼ਿਆਂ ਸੰਬੰਧੀ ਕੋਈ ਵੀ ਤਰਾਜੋਗ ਦਵਾਈ ਮੈਡੀਕਲ ਸਟੋਰਾਂ ਤੋਂ ਬਰਾਮਦ ਹੁੰਦੀ ਹੈ ਤਾਂ ਉਹਨਾਂ ਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾਵੇਗੀ ਅਤੇ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਵੇਗਾ ਪੂਰਾ ਮਾਮਲਾ ਸੁਣਦੇ ਹਾਂ ਮੌਕੇ ਤੇ ਮੌਜੂਦ ਡਰੱਗ ਇਨਸਪੈਕਟਰ ਅਤੇ ਪੁਲਿਸ ਅਧਿਕਾਰੀਆਂ ਤੋਂ ਹੀ ਮੇਰਾ ਨਾਮ ਮਨਦੀ ਵਰਮਾ ZLA ਡਰੱਗ ਚੈਕਿੰਗ ਕੀਤੀ ਜਾ ਰਹੀ ਹੈ ਤੁਹਾਡੇ ਅੱਜ ਸਾਨੂੰ ਇਹਨਾਂ ਦਾ ਫੋਨ ਆਇਆ ਸੀਗਾ ਇੰਜਾਰ ਸਾਹਿਬ ACI ਮਨਜੀਤ ਸਿੰਘ ਜੀ ਦਾ ਵਰਦਾਨ ਚੌਂਕੀ ਤੋਂ ਕੀ ਅਸੀਂ ਜੁਆਇੰਟ ਚੈਕਿੰਗ ਕਰਾਣੀ ਹੈ ਮਾਨ ਜੋ ਡੀਐਸਪੀ ਸਾਹਿਬੀ ਦੇ ਹੁਕਮ ਨੇ ਉਸ ਦੇ ਅਕੋਰਡਿੰਗਲੀ ਅਸੀਂ ਜੁਆਇੰਟ ਟੀਮ ਬਣਾ ਕੇ ਜਿਸ ਦੇ ਵਿੱਚ ਇਕਾਂਤਪ੍ਰਿਆ ਸਿੰਗਲਾ ਡਰਗ ਇੰਸਪੈਕਟਰ ਤੇ ਅਮਨਦੀ ਵਰਮਾ ਜ਼ੈਡਐਲ ਬਠਿੰਡਾ ਤੇ ਐਸਆਈ ਸਾਹਿਬ ਨੇ ਅਸੀਂ ਇਕੱਠਿਆਂ ਰੂਟਿਨ ਚੈਕਿੰਗ ਕੀਤੀ ਹੈ ਜ ਜਿਹਦੇ ਵਿੱਚ ਚਾਰ ਮੈਡੀਕਲ ਸਟੋਰਸ ਚੈੱਕ ਕੀਤੇ ਨੇ ਜਿਨ੍ਹਾਂ ਦੇ ਵਿੱਚੋਂ ਸਾਨੂੰ ਕੋਈ ਵੀ ਮਿਸਯੂਜ਼ ਹੋਣ ਵਾਲੀ ਦਵਾਈ ਨਹੀਂ ਉਹ ਮਿਲੀ ਹਾਂ ਜੀ ਅੱਗੇ ਵੀ ਇਸ ਤੋਂ ਅੱਗੇ ਰੁਟੀਨ ਚੈਕਿੰਗ ਚੱਲਦੀ ਰਹੇਗੀ ਹਾਂ ਜੀ ਇਹ ਪਹਿਲਾਂ ਵੀ ਚੱਲਦੀ ਹੈ ਹੁਣ ਵੀ ਚੱਲਦੀ ਹੈ ਅਲੱਗ-ਅਲੱਗ ਏਰੀਆ ਦੇ ਵਿੱਚ ਜਿੱਥੇ-ਜਿੱਥੇ ਸਾਨੂੰ ਪੁਲਿਸ ਵੱਲੋਂ ਇਨਫੋਰਮੇਸ਼ਨ ਆਂਦੀ ਹੈ ਸਾਡੀਆਂ ਟੀਮਾਂ ਜਾਂਦੀਆਂ ਨੇ ਜਿੱਥੇ ਵੀ ਅਸੀਂ ਸਹਿਯੋਗ ਕਰਦੇ ਹਾਂ ਹਰ ਇੱਕ ਜਗ੍ਹਾ ਦਾ ਚੈਕਿੰਗ ਕਰਦੇ ਹਾਂ ਕੱਲ ਵੀ ਉੱਥੇ ਤਲਵੰਡੀ ਸਾਬੋ ਦੇ ਵਿੱਚ ਚੈਕਿੰਗ ਕੀਤੀ ਗਈ ਹੈ ਡਰਗ ਇਨਸਪੈਕਟਰ ਤੇ ਪੁਲਿਸ ਵੱਲੋਂ ਉੱਥੇ ਐਨਡੀਪੀਐਸ ਕੇਸ ਵੀ ਪਾਇਆ ਗਿਆ ਹੈ ਸਰਕਾਰ ਦੀਆਂ ਸਖਤ ਹਦਾਇਤਾਂ ਨੇ ਜਿਸ ਦੇ ਵਿੱਚ ਅਸੀਂ ਕਿਸੇ ਨੂੰ ਵੀ ਬਖਸ਼ਾਂਗੇ ਨਹੀਂ ਸਾਡੀ ਤੇ ਪੁਲਿਸ ਦੀ ਜੋੜ ਟੀਮ ਹੈ ਰੈਗੂਲਰ ਚੈਕਿੰਗ ਕਰਦੀਆਂ ਰਹਿਣਗੇ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਏਗਾ ਠੀਕ ਹੈ ਅਜਮਾਨ ਜੋਗ ਐਸਪੀ ਸਾਹਿਬ ਠੰਡਾ ਤੇ ਸ਼੍ਰੀ ਕੁਲਦੀਪ ਸਿੰਘ ਬਰਾੜ ਡੀਐਸਪੀ ਸਾਹਿਬ ਠੰਡਾ ਦੀ ਹੁਕਮ ਤਾਲ ਐਡੀ ਕਲ ਦੁਕਾਨਾਂ ਦੀ ਸੈਕਿੰਡ ਕੀਤੀ ਗਈ ਇਹਨਾਂ ਵਿੱਚ ਅਸੀਂ ਡਰੱਗ ਇੰਸਪੈਕਟਰ ਜੀ ਸਿੰਘਲਾ ਸਾਹਿਬ ਮੈਡੀਕਲ ਤੋਂ ਸਾਡੀ ਟੀਮ ਨਾਲ ਸੀਗੀ ਤਿੰਨ ਚਾਰ ਮੈਡੀਕਲ ਦੇ ਵਕਤ ਕੋਈ ਚੱਕੀ ਚੀਜ਼ ਨਹੀਂ ਮਿਲੀ ਕਿਹੜੀ ਕਿਹੜੀ ਜਗ੍ਹਾ ਤੇ ਠੰਡਾ ਦੇ ਵਿੱਚ ਜਦੋਂ ਚੈਕਿੰਗ ਕਰਦੇ ਸਾਰੇ ਠੰਡਾ ਦੇ ਵਿੱਚ ਸਾਰੀ ਚੀਜ਼ ਨੂੰ ਅਸੀਂ ਵਰਤਮਾਨ ਦੇਰਗੇ ਚ ਕੀਤੀ ਜਿਹੜਾ ਸਾਡੇ ਏਰੀਆ ਚ ਪਿੰਡਾਂ ਦੇ ਚੌਕੀ ਹਜੇ ਦੇ ਸੀ ਚਾਰ ਚਾਰ ਮੈਡੀਕਲ ਦੁਕਾਨਾਂ ਦੀ ਅਸੀਂ ਚੈਕਿੰਗ ਕੀਤੀ ਸੀ ਕਿਸੇ ਕੋਈ ਕੁਝ ਨਹੀਂ ਜੀ ਕੋਈ ਅਸਰਾਜੋਗ ਚੀਜ਼ ਨਹੀਂ ਮਿਲੀ ਜਿਹੜੀ ਕੋਈ ਅਬ ਜਦੋਂ ਕੋਲਸਟਲੈਂਡ ਜੋ ਹੋ ਗਿਆ ਠੀਕ ਹੈ